ਅੱਜ ਦਾ ਦਿਨ ਭਾਵੇਂ ਮੈਂ ਬਹੁਤ ਯੂਜੂਅਲ ਸਟਾਰਟ ਕੀਤਾ ਸੀ, ਬਟ ਇਹ ਐਜ਼ ਯੂਜੂਅਲ ਨਹੀਂ ਸੀਗਾ। ਅੱਜ ਹੈ ਦੀਵਾਲੀ ਐਂਡ ਮੈਂ ਬਹੁਤ ਐਕਸਾਈਟਿਡ ਸੀਗੀ। ਹਾਂ, ਥੋੜੀ ਅਪਸੈਟ ਵੀ ਸੀ ਕਿ ਚਲੋ ਨਾ ਘਰ ਤੋਂ ਬਹੁਤ ਦੂਰ ਆ ਕੇ ਮਨਾਣੀ ਪੈ ਰਹੀ ਹੈ, ਬਟ ਮੈਂ ਇਹ ਪਲਾਨ ਕੀਤਾ ਸੀਗਾ ਕਿ ਇਸ ਵਾਰ ਦੀਵਾਲੀ ਨਾ ਬਹੁਤ ਵਧੀਆ ਮਨਾਣੀ ਹੈ। ਤੇ ਮੈਂ ਦਿਨ ਸਟਾਰਟ ਕੀਤਾ ਸੀ ਵਰਕਆਊਟ ਕਰਕੇ ਤੇ ਮੈਂ ਲੈਗ ਵਰਕਆਊਟ ਕੀਤਾ ਸੀ। ਉਹ ਤੋਂ ਬਾਅਦ ਮੈਂ ਗਈ ਸੀਗੀ ਦੀਵਾਲੀ ਦਾ ਥੋੜਾ ਸਮਾਨ ਲਿਆਉਣ ਲਈ ਇੰਡੀਅਨ ਸਟੋਰ, ਜੋ ਕਿ ਮੈਂ ਰਿਕਾਰਡ ਨਹੀਂ ਕਰ ਪਾਈ। ਉਹ ਤੋਂ ਬਾਅਦ ਅਸੀਂ ਨਿਕਲ ਗਏ ਘਰ, ਬਟ ਅੱਜ ਬਹੁਤ ਕਰਾਊਡਡ ਬੱਸਸ ਸੀ ਤਾਂ ਖੜੇ ਹੋ ਕੇ ਘਰੇ ਜਾਣਾ ਪਿਆ। ਬਟ ਫਾਲ the view ਇੰਨਾ ਸੋਹਣਾ ਸੀ ਕਿ ਬਿਲਕੁਲ ਰਿਗਰੈਟ ਨਹੀਂ ਕੀਤਾ ਮੈਂ ਕੁਝ ਵੀ। ਪਰ ਹੋਈ ਤਾਂ ਕਲੋਲ ਹੀ ਸੀ ਕਿਉਂਕਿ ਬੱਸ ਡਰਾਈਵਰ ਨੇ ਸਟਾਪ ਤੇ ਬੱਸ ਹੀ ਨਹੀਂ ਰੋਕੀ ਤੇ ਉਹਨੂੰ ਜਦ ਤੱਕ ਬੋਲਿਆ ਉਦੋਂ ਤੱਕ ਬਹੁਤ ਅੱਗੇ ਉਤਾਰਤਾ ਸੀ ਤੇ ਤੁਰ ਕੇ ਵਾਪਸ ਆਣਾ ਪਿਆ। ਤੇ ਘਰੇ ਆ ਕੇ ਸਭ ਤੋਂ ਪਹਿਲਾਂ ਮੈਂ ਕੀਤਾ ਸਮਾਨ ਅਨਪੈਕ, because ਬਹੁਤ ਸਾਰਾ ਸਮਾਨ ਸੀ ਜੋ ਪ੍ਰਿਪੇਅਰ ਕਰਨਾ ਸੀ। ਜਿੱਦਾਂ ਹੁਣ ਦੀਵਾਲੀ ਤੇ ਆਪਾਂ ਬਹੁਤ ਕੁਝ ਕਰਦੇ ਹਾਂ, ਦੀਵੇ ਵਗੈਰਾ ਲਗਾਉਂਦੇ ਹਾਂ, ਤੇ ਮੈਂ ਦੀਵੇ ਲੈ ਕੇ ਦੀਵੇ ਸਭ ਤੋਂ ਪਹਿਲਾਂ ਤੇ ਅਨਪੈਕ ਕੀਤੇ ਜਿਹੜੇ ਪੈਕੇਟ ਦੇ ਵਿੱਚ ਸੀਗੇ। ਬੜੇ ਕਿਊਟ ਜਿਹੇ ਦੀਵੇ ਮਿਲੇ ਸੀ ਉੱਥੇ। ਤੇ ਨਾ ਅਸੀਂ ਯੂਜੂਅਲੀ ਇੰਡੀਆ ਦੇ ਵਿੱਚ ਦੀਵਿਆਂ ਨੂੰ ਭਿਉਂ ਕੇ ਰੱਖਦੇ ਹਾਂ। This has a reason ਕਿ ਜਿਹੜੇ ਦੀ ਦੀਵੇ ਨੇ ਉਹ ਤੇਲ ਹੈ ਜਾਂ ਆਪਾਂ ਘਿਓ ਜੋ ਵੀ ਪਾਉਂਦੇ ਹਾਂ, ਉਹ ਬਹੁਤ ਜ਼ਿਆਦਾ ਸੋਕ ਨਾ ਕਰਨ। ਇਹ ਈਵਨ ਵਿਜ਼ੀਬਲ ਵੀ ਹੈ ਕਿ ਇਹਦੇ ਚੋਂ ਬਬਲਸ ਨਿਕਲਣ ਲੱਗ ਗਏ ਨੇ, ਮਤਲਬ ਅੰਦਰ ਦੀ ਏਅਰ ਹੈ ਜੋ ਨਿਕਲਣ ਲੱਗ ਗਈ ਹੈ। ਉਹ ਤੋਂ ਬਾਅਦ ਮੈਂ ਮੌਲੀ ਲੈ ਕੇ ਆਈ ਸੀ, ਇਹ ਬਹੁਤ ਪਹਿਲਾਂ ਲਿਆਈ ਸੀ ਮੈਂ ਬਰੈਂਪਟਨ ਤੋਂ। ਇਹ ਮੈਂ ਕਾਟਨ ਦੀ ਜਗ੍ਹਾ ਯੂਜ਼ ਕਰਨੀ ਹੈ because easier ਵੇ ਹੈ, ਕੁਝ ਵੀ ਕਰਨਾ ਨਹੀਂ ਹੈ, ਬਸ ਕੱਟ ਕੇ ਯੂਜ਼ ਕਰਨੀ ਹੈ। ਤੇ ਮੈਂ ਲੰਚ ਦੀ ਤਿਆਰੀ ਕੀਤੀ ਫਟਾਫਟ ਤੇ ਮੈਂ ਮੈਰੀਨੇਟ ਕਰਕੇ ਰੱਖੀਆਂ ਹੋਈਆਂ ਸੀ ਸੋਇਆ ਚੰਕਸ ਦਹੀਂ ਦੇ ਵਿੱਚ ਸੀਜ਼ਨਿੰਗਸ ਵਗੈਰਾ ਪਾ ਕੇ, ਤੇ ਇਹਨੂੰ ਬਸ ਮੈਂ ਤੜਕਾ ਲਗਾਉਣਾ ਸਬਜ਼ੀਆਂ ਦਾ। ਤੇ ਅਨੀਅਨਸ ਮੈਂ ਚੌਪ ਕਰ ਲਏ ਤੇ ਮੈਂ ਗਾਰਲਿਕ ਚੌਪ ਕਰ ਲਿਆ ਬਹੁਤ ਸਾਰਾ। ਅਸੀਂ ਬਹੁਤ ਸਾਰਾ ਗਾਰਲਿਕ ਯੂਜ਼ ਕਰਦੇ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਫਲੇਵਰ। ਤੇ ਮੈਂ ਪੈਨ ਦੇ ਵਿੱਚ ਆਇਲ ਪਾ ਕੇ ਫਟਾਫਟ ਉਹਦੇ ਵਿੱਚ ਪਾਇਆ ਜ਼ੀਰਾ ਤੇ ਗਾਰਲਿਕ ਪਾਇਆ ਚੌਪਡ, ਤੇ ਉਹ ਤੋਂ ਬਾਅਦ ਅਨੀਅਨਸ ਤੇ ਟਮੇਟੋਜ਼ ਵੀ ਚੌਪ ਕੀਤੇ ਸੀ ਮੈਂ ਬਾਅਦ ਚ, ਉਹ ਵੀ ਪਾਤੇ। ਤੇ ਉਹ ਤੋਂ ਬਾਅਦ ਹਲਕੀ ਜਿਹੀ ਕੈਚਅਪ ਪਾਈ ਵਿੱਚ ਤੇ ਵਿੱਚ ਪਾਈ ਸੋਇਆ ਸੌਸ, ਉਹ ਤੋਂ ਬਹੁਤ ਥੋੜੀ ਪਾਈ ਸੀਗੀ। ਤੇ ਬਾਅਦ 'ਚ ਮੈਂ ਆਪਣੇ ਮੈਰੀਨੇਟ ਕੀਤੇ ਹੋਏ ਸੋਇਆ ਚੰਕਸ ਪਾਤੇ ਤੇ ਨਾਲ ਅਸੀਂ ਬਣਾਇਆ ਹੋਇਆ ਸੀ ਸੂਜੀ ਦਾ ਹਲਵਾ। ਤੇ ਜਦੋਂ ਤੱਕ ਸਬਜ਼ੀ ਕੁੱਕ ਹੋ ਰਹੀ ਸੀ ਤੇ ਰੋਟੀ ਬਣ ਰਹੀ ਸੀ, ਮੈਂ ਸੋਚਿਆ ਮੈਂ ਫਟਾਫਟ ਰੈਡੀ ਹੋ ਜਾਂਦੀ ਹਾਂ। ਤੇ ਮੈਂ ਸ਼ਾਵਰ ਲਿੱਤਾ, ਕੰਫਰਟੇਬਲ ਜਿਹਾ ਆਊਟਫਿਟ ਪਾਇਆ ਤੇ ਫਿਰ ਮੈਂ ਸਮਾਨ ਲੱਭ ਰਹੀ ਸੀ, ਜੋ ਕਿ ਮੈਨੂੰ ਮੋਇਸਚਰਾਈਜ਼ਰ ਮਿਲ ਨਹੀਂ ਰਿਹਾ ਸੀ, ਤੇ ਮੈਂ ਸਿੱਧਾ ਸਨਸਕਰੀਨ ਹੀ ਲਗਾ ਲਈ। ਤੇ ਮੈਂ ਸਪਰੇ ਵਾਲੀ ਕਿਡਸ ਸਨਸਕਰੀਨ ਯੂਜ਼ ਕਰਦੀ ਹਾਂ because ਮੈਨੂੰ ਲੱਗਦਾ ਇਹਦਾ ਕੋਈ ਹਾਰਮ ਨਹੀਂ ਹੈ, ਪਤਾ ਨਹੀਂ ਕਿਉਂ ਯੂਜ਼ ਕਰਦੀ ਹਾਂ ਮੈਂ, ਬਟ ਮੈਂ ਹਮੇਸ਼ਾ ਟਰਾਈ ਕਰਦੀ ਹਾਂ ਕਿ ਮੈਂ ਵਿਦਆਊਟ ਸਨਸਕਰੀਨ ਬਾਹਰ ਨਾ ਜਾਵਾਂ। ਤੇ ਸਨਸਕਰੀਨ ਲਗਾਉਣ ਕਰਕੇ ਨਾ ਸਕਿਨ ਬਹੁਤ ਹੀ ਜ਼ਿਆਦਾ ਆਇਲੀ ਹੋ ਜਾਂਦੀ ਹੈ ਤੇ ਮੈਂ ਕੰਪੈਕਟ ਲਗਾ ਲੈਂਦੀ ਹਾਂ ਤੇ ਸਕਿਨ ਵੀ ਈਵਨ ਹੋ ਜਾਂਦੀ ਹੈ ਤੇ ਪਲੱਸ ਸਕਿਨ ਦਾ ਟੈਕਸਚਰ ਸਹੀ ਹੋ ਜਾਂਦਾ ਹੈ। ਤੇ ਮੈਂ ਉਹਨੂੰ ਹੱਥਾਂ ਨਾਲ ਬਲੈਂਡ ਕਰ ਲੈਂਦੀ ਹਾਂ because ਮੈਨੂੰ ਜੋ ਫੇਸ 'ਤੇ ਕੇਕੀ ਜਿਹਾ ਕੁਛ ਦਿਖੇ ਨਾ, ਮੈਨੂੰ ਉਹ ਅੱਛਾ ਨਹੀਂ ਲੱਗਦਾ। ਤੇ ਮੈਨੂੰ ਇੱਦਾਂ ਹੈ ਕਿ ਮੇਰਾ ਦਿਖੇ ਨਾ ਮੇਕਅਪ ਚਾਹੇ, ਉਹ ਠੀਕ ਹੈ, ਬਟ ਕੇਕੀ ਜਿਹਾ ਨਾ ਲੱਗੇ। ਤੇ ਮੈਂ ਉਹ ਤੋਂ ਬਾਅਦ ਬਸ ਚੀਕਸ ਤੇ ਬਲਸ਼ ਤੇ ਲਿਪ ਟਿੰਟ ਲਗਾ ਕੇ ਬਸ ਮੈਂ ਰੈਡੀ ਹੋ ਜਾਂਦੀ ਹਾਂ। ਵਾਲਾਂ ਦਾ ਮੈਨੂੰ ਬਹੁਤਾ ਟਾਈਮ ਲੱਗਦਾ ਨਹੀਂ ਹੈ, because ਮੈਂ ਇੱਕ ਮੈਸੀ ਜਿਹੀ ਪੋਨੀਟੇਲ ਕਰ ਲੈਂਦੀ ਹਾਂ ਤੇ ਬਸ ਮੈਂ ਰੈਡੀ। ਤੇ ਮੈਂ ਕੁਇਕ ਬਾਈਟ ਲਿੱਤੀ ਰੋਟੀ ਦੀ ਤੇ ਮੈਂ ਨਿਕਲ ਗਈ ਕੰਮ ਲਈ।
A few moments later.
ਸੋ ਮੈਂ ਹੁਣੇ ਕੰਮ ਤੋਂ ਆ ਰਹੀ ਹਾਂ। ਮੇਰਾ ਕੰਮ ਖਤਮ ਹੁੰਦਾ ਛੇ ਵਜੇ ਤੇ ਮੇਰੀ ਸੁਪਰਵਾਈਜ਼ਰ ਇੰਨੀ ਅੱਛੀ ਹੈ। ਲੋਕੀ ਇੰਨਾ ਇੰਨਾ ਅਹ, ਭੰਡਦੇ ਨੇ ਕਿ ਜੀ ਕੈਨੇਡਾ 'ਚ ਗੋਰੇ ਨਹੀਂ ਮਤਲਬ ਵਧੀਆ ਤੁਹਾਡੇ ਨਾਲ ਬਿਹੇਵ ਕਰਦੇ। ਹਰ ਤਰ੍ਹਾਂ ਦਾ ਬੰਦਾ ਹਰ ਜਗ੍ਹਾ ਹੁੰਦਾ ਹੈ। ਮੇਰੀ ਸੁਪਰਵਾਈਜ਼ਰ, ਉਹਨੂੰ ਪਤਾ ਵੀ ਨਹੀਂ ਹੈ ਕੀ ਫੈਸਟੀਵਲ ਹੈ, ਕੀ ਹੈ ਕੀ ਨਹੀਂ। ਸ਼ੀ ਜਸਟ ਸੌ ਮੀ ਕਿ ਮੈਂ ਆਈ ਹਾਂ ਵੱਡੇ ਫੈਸਟੀਵਲ ਤੇ। ਪਹਿਲੀ ਗੱਲ ਤਾਂ ਉਹ ਇੰਨੀ ਗ੍ਰੇਟਫੁਲ ਸੀਗੀ ਕਿ ਮੈਂ ਐਂਡ ਮੋਮੈਂਟ ਤੇ ਉਹਨੂੰ ਛੁੱਟੀ ਲਈ ਨਾ ਕਹਿ ਕੇ ਕੰਮ ਤੇ ਆਈ ਹਾਂ। ਐਂਡ ਉਹਨੇ, ਸੌਰੀ, ਮੈਨੂੰ ਬਹੁਤ ਜ਼ਿਆਦਾ ਸਾਹ ਚੜ੍ਹ ਰਿਹਾ because ਮੈਂ ਅਪ ਹਿੱਲ ਤੇ ਜਾ ਰਹੀ ਹਾਂ। ਮੇਰੀ ਵੀਹ ਮਿੰਟਸ ਦੀ ਵਾਕ ਹੁੰਦੀ ਹੈ, ਆਉਣ ਦੀ ਵੀ ਜਾਣ ਦੀ ਵੀ। ਤੇ ਯਾ ਤੇ ਉਹਨੇ ਮੈਨੂੰ ਕਿਹਾ ਕਿ ਤੁਸੀਂ ਜਲਦੀ ਚੱਲਦੇ ਹੋ ਅੱਜ। ਮਤਲਬ ਮੈਨੂੰ ਸੋਚ ਕੇ ਇੰਨਾ ਗ੍ਰੇਟਫੁਲ ਫੀਲ ਹੋ ਰਿਹਾ ਨਾ ਫਿਲਹਾਲ ਕਿ ਲੋਕੀ ਕਿੰਨੇ ਚੰਗੇ ਨੇ, ਸਮਝਦੇ ਨੇ। ਮੈਂ ਨਹੀਂ ਕਹਿੰਦੀ ਕਿ ਇੱਥੇ ਹੀ ਚੰਗੇ ਨੇ, ਉੱਥੇ ਚੰਗੇ ਨੇ, it's just about people. ਔਰ ਬਾਕੀ ਗੱਲਾਂ ਦੀਆਂ ਗੱਲਾਂ, ਵੈਦਰ ਇੰਨਾ ਸੋਹਣਾ ਹੈ ਅੱਜ। ਮਤਲਬ ਲਾਸਟ ਵੀਕ ਇੰਨੀ ਠੰਡ ਸੀ ਕਿ ਡਬਲ ਜੈਕਟਸ ਪਾਉਣੀਆਂ ਪੈ ਰਹੀਆਂ ਸੀ, ਬਟ ਹੁਣ ਹੁਣ ਬਿਲਕੁਲ ਹਾਫ ਸਲੀਵਸ ਤੇ ਆਈ ਹੋਈ ਹਾਂ ਮੈਂ, ਸਗੋਂ ਇਹਦੇ 'ਚ ਵੀ ਗਰਮੀ ਲੱਗ ਰਹੀ ਹੈ। ਐਂਡ ਲਾਸਟ ਫਿਊ ਡੇਜ਼ ਜਦੋਂ ਜਦੋਂ ਦੀਵਾਲੀ ਕੋਲ ਆ ਰਹੀ ਸੀਗੀ, ਮੈਂ ਫੈਮਿਲੀ ਨੂੰ ਇੰਨਾ ਮਿਸ ਕਰ ਰਹੀ ਸੀਗੀ। ਈਵਨ ਅੱਜ ਵੀ, ਮਤਲਬ ਐਕਸਪਲੇਨ ਨਹੀਂ ਕਰ ਸਕਦੀ, ਬਟ ਮੈਨੂੰ ਮੈਂ ਇੰਨੀ ਐਕਸਪ੍ਰੈਸਿਵ ਨਹੀਂ ਹੋ ਪਾਉਂਦੀ, ਸਪੈਸ਼ਲੀ when I am like on camera. ਤਾਂ ਤੇ ਮੈਂ ਬਹੁਤ ਮਿਸ ਕਰ ਰਹੀ ਸੀਗੀ, ਬਟ ਮੈਂ ਕਦੇ ਕਦੇ ਸੋਚਦੀ ਹਾਂ ਕਿ it's just ਕਿ ਇਹੀ um, ਇਹੀ ਸਾਲ ਹੈ, ਅਗਲੇ ਸਾਲ ਬਾਬਾ ਜੀ ਮਿਹਰ ਕਰਨ ਤਾਂ ਅਗਲੇ ਸਾਲ ਆਪਾਂ ਘਰੇ ਜਾ ਕੇ ਮਨਾਈਏ ਦੀਵਾਲੀ, because ਮੇਰਾ ਸਭ ਤੋਂ ਫੇਵਰੇਟ ਫੈਸਟੀਵਲ ਸੀਗਾ। ਤੇ ਮੈਂ ਹਮੇਸ਼ਾ ਕਹਿੰਦੀ ਸੀਗੀ ਕਿ ਮੈਂ ਅਮ, ਜਾ ਕੇ ਆ ਕੈਨੇਡਾ ਕਿ ਮੈਂ ਸਭ ਤੋਂ ਜ਼ਿਆਦਾ ਮਿਸ ਕਰੂੰਗੀ ਆਪਣੀ ਫੈਮਿਲੀ ਤੇ festivals, specially Diwali. But it's okay, like ਬਹੁਤ ਚੀਜ਼ਾਂ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲਦੀਆਂ ਨੇ ਇੱਥੇ ਵਧੀਆ, ਮਤਲਬ ਮੈਨੂੰ ਵਧੀਆ ਲੱਗਦਾ। ਮੈਂ ਬਹੁਤ ਲੋਕੀ ਨੇ ਜੋ ਬੜਾ ਭੰਡਦੇ ਨੇ ਅਹ, ਦੂਸਰੀ ਕੰਟਰੀਜ਼ ਨੂੰ, ਸਪੈਸ਼ਲੀ ਜਿਹੜੇ ਚਲੇ ਜਾਂਦੇ ਨੇ ਤੇ ਸਪੈਸ਼ਲੀ ਉਹ ਜਿਹੜੇ ਜਾ ਨਹੀਂ ਪਾਉਂਦੇ। ਤੇ ਬਟ ਮੈਂ ਇਹ ਕਹੂੰਗੀ ਕਿ ਜਦ ਤੱਕ ਆਪਾਂ ਐਕਸਪੀਰੀਅੰਸ ਨਹੀਂ ਨਾ ਕਰਦੇ ਪੋਜ਼ਿਟਿਵਲੀ, ਉਦੋਂ ਤੱਕ ਆਪਾਂ ਨੂੰ ਅਮ, ਫਾਲਤੂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ, ਕਿਉਂਕਿ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਕਿ ਡਰਾਬੈਕਸ ਹਰ ਇੱਕ ਚੀਜ਼ ਦੇ ਹੁੰਦੇ ਨੇ, ਪ੍ਰੋਬਲਮਸ ਹਰ ਜਗ੍ਹਾ ਆਉਂਦੀਆਂ ਨੇ, ਇੱਧਰ ਵੀ ਉੱਧਰ ਵੀ। ਆਪਾਂ ਨੂੰ ਥੋੜ੍ਹਾ ਪੋਜ਼ੀਟਿਵ ਮਾਈਂਡਸੈਟ ਰੱਖ ਕੇ ਚੱਲਣਾ ਚਾਹੀਦਾ। That's why ਮੈਂ ਬਹੁਤ ਮਿਸ ਕਰ ਰਹੀ ਸੀ। ਮੇਰਾ ਮਨ ਨਹੀਂ ਹੈਗਾ ਦੀਵਾਲੀ, ਕਾਈਂਡ ਆਫ ਹੈ ਵੀ, ਕਾਈਂਡ ਆਫ ਨਹੀਂ ਵੀ ਹੈ ਸੈਲੀਬ੍ਰੇਟ ਕਰਨ ਦਾ, ਬਟ ਮੈਂ I will try my best ਕਿ ਮੈਂ ਮਤਲਬ ਵਧੀਆ ਅੱਛਾ ਸੈਲੀਬ੍ਰੇਟ ਕਰਾਂ ਤਾਂ ਕਿ ਮੈਨੂੰ ਵੀ ਵਧੀਆ ਲੱਗੇ, ਮੈਨੂੰ ਤਾਂ ਲੱਗੇ ਹੀ ਲੱਗੇ, ਮੇਰੀ ਫੈਮਿਲੀ ਨੂੰ ਵੀ ਅੱਛਾ ਲੱਗਦਾ। ਆਪਾਂ ਜਦੋਂ ਫੈਮਿਲੀ ਤੋਂ ਦੂਰ ਰਹਿੰਦੇ ਹਾਂ ਨਾ, ਫੈਮਿਲੀ ਨੂੰ ਪਿਕਚਰਸ ਭੇਜਦੇ ਹਾਂ, ਦੱਸਦੇ ਹਾਂ, ਨਵੀਂ ਨਵੀਂ ਚੀਜ਼ਾਂ ਦਿਖਾਉਂਦੇ ਹਾਂ, ਫੈਮਿਲੀ ਨੂੰ ਬਹੁਤ ਅੱਛਾ ਲੱਗਦਾ। ਉਹਦੇ ਕਰਕੇ ਮੈਂ ਆਪਣੇ ਪੇਰੈਂਟਸ ਨੂੰ ਲਾਈਕ ਛੋਟੀ ਛੋਟੀ ਚੀਜ਼ਾਂ ਬਹੁਤ ਦਿਖਾਉਂਦੀ ਹਾਂ, ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਜੋ ਕੈ ਇੰਡੀਆ 'ਚ ਮਤਲਬ ਨਹੀਂ ਹੁੰਦੀਆਂ ਜਾਂ ਇੰਨੀਆਂ ਯੂਜੂਅਲ ਨਹੀਂ ਹੈਗੀਆਂ ਉਹ ਚੀਜ਼ਾਂ। ਬਾਕੀ ਮੇਰੀ ਟਵੰਟੀ ਮਿੰਟਸ ਦੀ ਵਾਕ ਪੂਰੀ ਹੋ ਗਈ ਹੈ ਆਂਦੇ ਆਂਦੇ। ਹਵਾ ਇੰਨੀ ਚੱਲ ਰਹੀ ਹੈ ਤੇ ਮੇਰੀ ਵੌਇਸ ਵੀ ਬਹੁਤ ਲਾਈਕ ਗੰਦੀ ਆ ਰਹੀ ਹੋਣੀ maybe, but it's okay, try ਕਰੂੰਗੀ ਠੀਕ ਕਰਨ ਦਾ। ਬਾਕੀ ਅਗਰ ਨਾ ਹੋ ਪਾਇਆ ਸੋ ਸੌਰੀ। ਤੇ ਹੁਣ ਮੈਂ ਨਾ ਕਾਫੀ ਕਲੋਜ਼ ਆ ਗਈ ਹਾਂ ਬੱਸ ਸਟਾਪ ਦੇ, ਐਂਡ ਬੱਸਿਸ ਇੰਨੀਆਂ ਜ਼ਿਆਦਾ ਲਾਈਕ ਫਿਲਡ ਅਪ ਨੇ ਨਾ। ਇੱਕ ਤਾਂ ਹੈਲੋਵੀਨ, ਤੇ ਮੈਂ ਨਾ ਹੈਲੋਵੀਨ ਲਈ ਵੀ ਬੜੀ ਐਕਸਾਈਟਡ ਸੀਗੀ, ਤੇ ਬਟ ਨਾ ਮੇਰੀ ਹੈਲੋਵੀਨ ਦੀ ਸਾਰੀ ਐਕਸਾਈਟਮੈਂਟ ਚਲੀ ਗਈ because ਮੈਂ ਦੀਵਾਲੀ ਇੰਨੀ ਅੱਛੀ ਤਰ੍ਹਾਂ ਮਨਾ ਨਹੀਂ ਸੀ ਪਾ ਰਹੀ, ਬਟ I will try. ਤੇ ਮੈਂ ਕੀ ਕਹਿ ਰਹੀ ਸੀ, ਹਾਂ, ਬੱਸਿਸ ਬਹੁਤ ਪੈਕਡ ਨੇ ਕਿਉਂਕਿ ਇੱਕ ਤਾਂ ਹੈਲੋਵੀਨ, ਉੱਤੋਂ ਦੀਵਾਲੀ, ਤੇ ਬਹੁਤ ਲੋਕ ਸੈਲੀਬ੍ਰੇਟ ਕਰਦੇ ਨੇ ਦੀਵਾਲੀ। ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਗੁਰਦੁਆਰੇ ਮੰਦਿਰ ਤਾਂ ਹਰ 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 ਬੰਦਾ ਹੀ ਜਾਂਦਾ। ਤੇ ਵੈਸੇ ਵੀ ਕਾਫੀ ਮਤਲਬ ਨਾ ਰਸ਼ ਜਿਹਾ ਹੈਗਾ ਹੈ, ਪੂਰੀ ਦਿੱਲੀ ਮੈਟਰੋ ਵਾਲੀ ਫੀਲਿੰਗ ਆ ਰਹੀ ਹੈ, ਬਟ ਇੰਨਾ ਔਖਾ ਨਹੀਂ ਲੱਗਦਾ। ਮਤਲਬ ਜੇ ਆਪਾਂ ਖੜੇ ਹੋ ਕੇ ਵੀ ਜਾਂਦੇ ਆ ਨਾ, ਇੰਨਾ ਔਖਾ ਲੱਗਦਾ ਨਹੀਂ ਹੈਗਾ। ਝੂਠ ਨਹੀਂ ਬੋਲੂੰਗੀ ਮੈਂ, ਐਵੇਂ ਨਾ ਰੋਈ ਜਾਵਾਂ ਕਿ ਜੀ ਖੜੇ ਹੋ ਕੇ ਜਾਣਾ ਪੈਂਦਾ, ਬੜੀ ਦੁਖੀ ਹਾਂ ਮੈਂ, ਨਹੀਂ, ਸਹੀ ਹੈ। ਚਲੋ ਬਾਕੀ ਹੁਣ ਘਰ ਜਾ ਕੇ ਦੇਖਦੇ ਹਾਂ। ਮੈਂ ਪਹਿਲਾਂ ਨੋ ਫਰਿਲਸ ਜਾਣਾ ਹੈ, ਥੋੜ੍ਹਾ ਜਿਹਾ ਸਮਾਨ ਲੈਣਾ ਕੰਮ ਦਾ, ਘਰ ਦਾ, ਥੋੜ੍ਹੀ ਮਿਠਾਈ ਲੈਣੀ ਹੈ, ਬਾਕੀ ਹੋਰ ਇੱਕ ਅੱਧੀ ਚੀਜ਼ ਲੈਣੀ ਹੈ, ਦੇਸੀ ਘਿਓ ਵਗੈਰਾ, ਸਰੋਂ ਦਾ ਤੇਲ, ਤੇ ਉਹ ਲੈ ਕੇ ਫਿਰ ਮੈਂ ਜਾਊਂਗੀ ਘਰੇ, ਘਰੇ ਜਾ ਕੇ ਪੀਊਂਗੀ ਚਾਹ, ਬੈਸਟ ਪਾਰਟ।
ਹੁਣ ਆਪਾਂ ਪਹੁੰਚ ਗਏ ਹਾਂ ਨੋ ਫਰਿਲਸ, ਜੋ ਕਿ ਮੈਨੂੰ ਪੈਂਦਾ ਹੈ ਰਾਹ ਦੇ ਵਿੱਚ ਹੀ, ਤੇ ਮੈਂ ਬਹੁਤਾ ਟਾਈਮ ਵੇਸਟ ਨਾ ਕਰਨ ਦੀ ਜਗ੍ਹਾ ਤੇ ਮੈਂ ਬਸ ਉਹੀ ਵਾਲੀ ਆਇਲਸ ਤੇ ਗਈ ਜਿਨ੍ਹਾਂ ਦੀ ਮੈਨੂੰ ਲੋੜ ਸੀ, ਤੇ ਮੈਂ ਛੋਟਾ ਵਾਲਾ ਸਰ੍ਹੋਂ ਦਾ ਤੇਲ ਲਿੱਤਾ ਤੇ ਦੇਸੀ ਘਿਓ ਲਿੱਤਾ। ਦੇਸੀ ਘਿਓ ਸਾਡਾ ਜੋਤ ਲਈ ਵੀ ਕੰਮ ਆ ਜਾਂਦਾ ਅਤੇ ਦੀਵਿਆਂ ਲਈ ਤਾਂ ਚਾਹੀਦਾ ਹੀ ਸੀਗਾ, ਦੋਨੋਂ ਚੀਜ਼ਾਂ। ਤੇ ਬਹੁਤ ਸਾਰੀ ਮੈਂ ਫਰੋਜ਼ਨ ਸੈਕਸ਼ਨ ਦੇ ਵਿੱਚ ਗਈ, ਮੈਂ ਮਿਠਾਈ ਲੈਣੀ ਸੀ ਤੇ ਮੈਨੂੰ ਇਹ ਚੀਜ਼ਾਂ ਇੰਨਾ ਇੰਨਾ ਟੈਂਪਟ ਕਰ ਰਹੀਆਂ ਸੀ, ਫਰੋਜ਼ਨ ਸਮੋਸੇ ਐਂਡ ਸਟੱਫ, ਬਟ ਮੈਂ ਫਰੋਜ਼ਨ ਚੀਜ਼ਾਂ ਬਿਲਕੁਲ ਨਹੀਂ ਖਾਂਦੀ ਹਾਂ। ਮੈਂ ਇਨੀਸ਼ੀਅਲੀ ਖਾਧੀਆਂ ਨੇ, ਬਟ ਇਹ ਚੀਜ਼ਾਂ ਬਹੁਤ ਖਰਾਬ ਕਰਦੀਆਂ ਨੇ, ਤੇ ਮੈਂ ਬਸ ਫਟਾਫਟ ਮੇਨ ਸੈਕਸ਼ਨ 'ਤੇ ਗਈ ਜੋ ਕਿ ਸੀ ਰਸਮਲਾਈ, ਤੇ ਮੈਂ ਕਨਫਿਊਜ਼ ਸੀਗੀ ਦੋਨਾਂ ਦੇ ਵਿੱਚ ਕਿਹੜੀ ਲਵਾਂ, ਬਰਾੜ ਵਾਲੀ ਜਾਂ ਨਾਨਕ ਵਾਲੀ, ਤੇ ਚੱਕੀ ਆਪਾਂ ਸਸਤੀ ਵਾਲੀ।
ਕਿਉਂਕਿ ਮੈਨੂੰ ਕੋਈ ਇੰਨਾ ਖਾਸ ਫਰਕ ਵੀ ਨਹੀਂ ਲੱਗਿਆ। ਫੇਰ ਚੱਕੀ ਆਪਣੀ ਸਵਾਰੀ ਟੀ ਟੀ ਸੀ ਤੇ ਨਿਕਲ ਗਏ ਘਰ ਨੂੰ ਵਾਪਸ। ਮਸਾਂ ਜਾ ਕੇ ਘਰ ਮਿਲਦਾ ਹੈ। ਤੇ ਸ਼ਾਮੀ ਬਾਲਕਨੀ 'ਚ, ਬੈਕਯਾਰਡ 'ਚ ਇੰਨਾ ਪਿਆਰਾ ਵੈਦਰ ਸੀਗਾ, ਇੰਨਾ ਪਿਆਰਾ ਵਿਊ ਲੱਗ ਰਿਹਾ ਸੀ। ਤੇ ਸ਼ਾਮੀ ਜਦੋਂ ਮੈਂ ਰੈਸਟ ਕਰ ਰਹੀ ਸੀ ਤੇ ਇੱਥੇ ਬੱਚੇ ਫਿਰ ਰਹੇ ਸੀ, ਹੈਲੋਵੀਨ ਮਨਾ ਰਹੇ ਸੀ ਤੇ ਉਹ ਟਰੀਟਸ ਲਈ ਘੁੰਮਦੇ ਨੇ ਪੂਰੀ ਸਟਰੀਟਸ ਦੇ ਵਿੱਚ। ਇਹ ਵੀ ਮੇਰਾ ਫਰਸਟ ਟਾਈਮ ਹੀ ਸੀ, ਬਹੁਤ ਵਧੀਆ ਲੱਗ ਰਿਹਾ ਸੀ। ਆਪਾਂ ਵੀ ਕਰ ਲਈਆਂ ਸੀ ਆਪਣੀਆਂ ਲਾਈਟਸ ਔਨ ਤੇ ਅਸੀਂ ਡੈਕੋਰੇਸ਼ਨ ਪਹਿਲਾਂ ਹੀ ਕਰ ਲਈ ਸੀਗੀ ਲਾਈਟਸ ਵਗੈਰਾ ਦੀ ਥੋੜ੍ਹੇ ਦਿਨ ਪਹਿਲਾਂ, ਜਿੱਦਾਂ ਆਪਾਂ ਇੰਡੀਆ 'ਚ ਕਰਦੇ ਹਾਂ। ਮੈਨੂੰ ਬਹੁਤ ਸੋਹਣੀ ਲੱਗਦੀ ਹੈ ਇਹ ਚੀਜ਼ ਕਰਨੀ। ਫਿਰ ਮੈਂ ਪ੍ਰੈਪਰੇਸ਼ਨ ਕਰਨੀ ਸ਼ੁਰੂ ਕਰਤੀ ਦੀਵਿਆਂ ਲਈ ਤੇ ਮੈਂ ਨਾ ਜਿੱਦਾਂ ਮੰਮਾ ਕਰਦੇ ਹੁੰਦੇ ਸੀ, ਮੈਂ ਵੀ ਕਰਦੀ ਸੀ ਇੰਡੀਆ ਦੇ ਵਿੱਚ ਤੇ ਮੈਨੂੰ ਥੋੜ੍ਹਾ ਆਈਡੀਆ ਸੀਗਾ। ਤੇ ਮੈਂ ਨਾ ਇਹਨਾਂ ਨੂੰ ਡੋਰੀਆਂ ਨੂੰ ਥੋੜ੍ਹਾ ਥੋੜ੍ਹਾ ਕੱਟ ਲਿਆ ਮੌਲੀ ਨੂੰ ਤੇ ਉਹਦੇ ਵਿੱਚ ਸੋਕ ਕਰ ਲਿਆ ਤੇਲ ਦੇ ਵਿੱਚ। ਲਾਸਟ ਟਾਈਮ ਇਹ ਸਾਰਾ ਪ੍ਰੋਸੈਸ ਮੈਂ ਮੈਂ ਹੀ ਕੀਤਾ ਸੀ ਘਰੇ ਦੀਵਾਲੀ 'ਤੇ ਤੇ ਮੈਨੂੰ ਯਾਦ ਸੀਗਾ ਸਾਰਾ ਕੁਝ ਤੇ ਮੈਨੂੰ ਬਹੁਤ ਵਧੀਆ ਵੀ ਲੱਗਦਾ ਈਵਨ। ਬਸ ਫਿਰ ਜਿਹੜੇ ਦੀਵੇ ਸੀਗੇ ਉਹਨਾਂ ਨੂੰ ਸੁਕਾ ਲਿਆ ਸੀ, ਡਰਾਈ ਕਰ ਲਿਆ ਸੀ ਤੇ ਉਹ ਤੋਂ ਬਾਅਦ ਉਹਨਾਂ ਦੇ ਵਿੱਚ ਅਸੀਂ ਇੱਦਾਂ ਹੀ ਜਿਹੜੇ ਪੀਸਿਸ ਕੱਟੇ ਹੋਏ ਸੀ ਮੌਲੀਆਂ ਦੇ ਉਹ ਪਾਤੇ। ਪੰਜ ਦੀਵੇ ਅਸੀਂ ਦੇਸੀ ਘਿਓ ਦੇ ਲਗਾਏ ਸੀਗੇ। ਇਹ ਦੀਦੀ ਕਰਦੇ ਨੇ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਕਰਦੇ ਨੇ, ਤਾਂ ਕਰਕੇ ਅਸੀਂ ਵੀ ਫੋਲੋ ਕਰ ਲਿਆ। ਉੱਦਾਂ ਘਰੇ ਸਾਡੇ ਵੱਡਾ ਦੀਵਾ ਲਗਾਉਂਦੇ ਨੇ, ਉਹ ਮੈਂ ਲਿਆਉਣਾ ਭੁੱਲ ਗਈ ਤੇ ਮੈਂ ਕਿਹਾ ਚਲੋ ਇਹੀ ਸਹੀ ਹੈ। ਤੇ ਅਸੀਂ ਫਿਰ ਪੰਜ ਜਿਹੜੇ ਦੇਸੀ ਘਿਓ ਵਾਲੇ ਦੀਵੇ ਸੀਗੇ ਉਹ ਜੋਤ ਦੇ ਨਾਲ ਲਗਾਤੇ।
ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ ਵਾਹਿਗੁਰੂ, ਗੁਣ ਗਾਵਾਂ ਨਿਤ ਤੇਰੇ।
Now this is my favourite part, ਸਾਰਾ ਘਰ ਡੈਕੋਰੇਟ ਕਰਨਾ ਵਿਦ ਦੀਆਜ਼ ਐਂਡ ਲਾਈਟਸ। ਤੇ ਕੈਂਡਲਸ ਜਿਹੜੀਆਂ ਸੀਗੀਆਂ ਅਸੀਂ ਦੂਜੀਆਂ ਲੈ ਕੇ ਆਏ ਸੀ, I guess ਉਹਨੂੰ ਫਲੋਟਿੰਗ ਕੈਂਡਲਸ ਕਹਿੰਦੇ ਆ। ਮੈਂ ਕਿਹਾ ਬਾਲਕਨੀ 'ਚ ਵੀ ਨਾ ਪਿੱਛੇ ਲਗਾਵਾਂ, ਮੈਂ ਇੰਡੀਆ 'ਚ ਵੀ ਲਗਾਉਂਦੀ ਸੀ। ਮੈਂ ਜਿੱਦਾਂ ਹੀ ਬਾਹਰ ਗਈ ਉਹ ਬੁਝ ਗਿਆ, ਪਲਾਨ ਹੀ ਡਰੋਪ ਕਰਤਾ। ਬਟ ਘਰ ਇੰਨਾ ਸੋਹਣਾ ਲੱਗ ਰਿਹਾ ਸੀ, ਲਿਟਰਲੀ ਹੈਵਨਲੀ। ਹੋਰ ਵੀ ਸਭ ਨੇ ਬੜੀ ਪਿਆਰੀ ਡੈਕੋਰੇਸ਼ਨ ਕੀਤੀ ਹੋਈ ਸੀ ਕਿਉਂਕਿ ਉਨੇ ਸਪੈਸੀਫਿਕ ਏਰੀਆ 'ਚ ਨਾ ਇੰਡੀਅਨ ਲੋਕੀ ਰਹਿੰਦੇ ਨੇ, ਕਾਫੀ ਵਧੀਆ ਲੱਗ ਰਿਹਾ ਸੀ। ਤੇ ਅਸੀਂ ਬਾਹਰ ਡਿਨਰ ਕਰਨ ਆਏ। ਵੈਸੇ ਤਾਂ ਅਸੀਂ ਘਰੇ ਬਣਾਉਣਾ ਸੀ, ਬਟ ਸਭ ਬਹੁਤ ਥੱਕੇ ਹੋਏ ਸੀ ਤੇ ਅਸੀਂ ਪਲਾਨ ਕੀਤਾ ਬਾਹਰ ਹੀ ਖਾਂਦੇ ਨੇ। ਤੇ ਮੈਂ ਇੱਥੇ ਪਹਿਲੀ ਵਾਰ ਝੋਲ ਮੋਮੋਸ ਟਰਾਈ ਕੀਤੇ ਤੇ ਇਹ ਸਾਡਾ ਆਲ ਟਾਈਮ ਫੇਵਰੇਟ ਹੈ, ਨੂਡਲ ਵਾਲੇ ਸਪਰਿੰਗ ਰੋਲ ਤੇ ਗੋਭੀ ਮਨਚੂਰੀਅਨ। ਇਹ ਅਸੀਂ ਹਮੇਸ਼ਾ ਖਾਂਦੇ ਹਾਂ ਜਦੋਂ ਵੀ ਇੱਥੇ ਆਉਂਦੇ ਹਾਂ ਸਪੈਸੀਫਿਕ ਜਗ੍ਹਾ 'ਤੇ। ਅਸੀਂ ਇੱਕ ਘੰਟਾ ਟਰੈਵਲ ਕਰਕੇ ਬਸ ਆਹ ਖਾਣ ਆਉਂਦੇ ਤੇ ਇਹਨਾਂ ਨੇ ਵੀ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀ। ਤੇ ਬਸ ਇਹ ਸੀ ਸਾਡਾ ਬਹੁਤ ਸੋਹਣਾ ਦਿਨ ਤੇ ਘਰੇ ਆ ਕੇ ਪੀਤੀ ਅਸੀਂ ਕੈਮੋਮਾਈਲ ਟੀ ਤੇ ਕੀਤੀ ਆਪਣੀ ਨੀਂਦ ਪੂਰੀ। ਤੁਹਾਨੂੰ ਵੀ ਸਾਰਿਆਂ ਨੂੰ good night and bye bye.